ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਸਾਡੇ YouTube channel ਦੇ ਵਿੱਚ। ਤਾਂ ਇੱਕ ਬੜੀ ਗੁੱਡ ਨਿਊਜ਼ ਹੈ ਸਾਡੇ ਸਾਰਿਆਂ ਲਈ, ਜੋ ਕਿ ਪੀਜੀਟੀ ਟੀਜੀਟੀ ਲੈਵਲ ਦੀਆਂ ਪੋਸਟਾਂ ਦੀ ਵੇਟ ਕਰ ਰਹੇ ਸੀ, ਉਹਨਾਂ ਲਈ ਇਹ ਨਿਊਜ਼ ਹੈ ਜਿਹੜੀ ਉਹ ਨਿਕਲ ਕੇ ਆਈ ਹੈ। ਕੋਈ ਵੀ ਬੰਦਾ, ਚਾਹੇ ਕਿਸੇ ਵੀ ਸਟੇਟ ਦਾ, ਜਿਹੜੇ ਕਿ ਪੀਜੀਟੀ ਟੀਜੀਟੀ ਲੈਵਲ ਦੀਆਂ ਪੋਸਟਾਂ ਦੀ ਵੇਟ ਕਰ ਰਹੇ ਸੀ, ਤਾਂ ਉਹਨਾਂ ਪੋਸਟਾਂ ਸੰਬੰਧੀ ਮੈਂ ਤੁਹਾਨੂੰ ਨਿਊਜ਼ ਦੇਣ ਜਾ ਰਿਹਾ ਗਾ, ਜੋ ਕਿ ਅਪਡੇਟ ਹੁਣੇ ਹੁਣੇ ਆਇਆ ਹੈਗਾ ਕਿ ਪੋਸਟਾਂ ਜੋ ਆਈਆਂ ਨੇ, ਤਾਂ ਉਹਨਾਂ ਲਈ ਸੁਨਹਿਰੀ ਮੌਕਾ ਹੈਗਾ ਅਤੇ ਉਹ ਆਪਣੀਆਂ ਪੋਸਟਾਂ ਅਪਲਾਈ ਕਰਕੇ ਇਹ ਪੋਸਟਾਂ ਦੇ ਉੱਤੇ ਲੱਗ ਸਕਦੇ ਨੇ। ਅਤੇ ਕਾਫੀ ਜੋ ਲੰਬੇ ਸਮੇਂ ਤੋਂ ਤਿਆਰੀ ਕਰ ਰਹੇ ਨੇ, ਉਹਨਾਂ ਲਈ ਇਹ ਇੱਕ ਸੁਨਹਿਰੀ ਮੌਕਾ ਹੈ। ਤਾਂ ਟਾਈਮ ਨਾ ਲੈਂਦੇ ਹੋਏ ਮੈਂ ਤੁਹਾਨੂੰ ਲੈ ਕੇ ਚੱਲਦਾ ਉਹਨਾਂ ਪੋਸਟਾਂ ਵੱਲ ਜੋ ਕਿ ਸਾਡੇ ਆਈਆਂ ਨੇ, ਪੀਜੀਟੀ ਲੈਵਲ ਦੀਆਂ, ਟੀਜੀਟੀ ਲੈਵਲ ਦੀਆਂ, ਇਸ ਤੋਂ ਇਲਾਵਾ ਪ੍ਰਿੰਸੀਪਲ ਲੈਵਲ ਦੀਆਂ ਪੋਸਟਾਂ ਜੋ ਆਈਆਂ ਨੇ। ਚਲੋ ਲੈ ਕੇ ਚੱਲਦਾ ਮੈਂ ਤੁਹਾਨੂੰ ਉਸ ਨੋਟੀਫਿਕੇਸ਼ਨ ਦੇ ਵੱਲ। ਤਾਂ ਜੀ ਆਪਾਂ ਨੇ ਇਹ ਨੋਟੀਫਿਕੇਸ਼ਨ ਹੈ ਜਿਹੜਾ ਉਹ ਖੋਲ੍ਹ ਲਿਆ ਹੈਗਾ, ਤੁਸੀਂ ਦੇਖ ਸਕਦੇ ਹੋ। ਇਹ ਹੈ ਕੇਂਦਰੀ ਵਿਦਿਆਲਿਆ ਅਤੇ ਇਸ ਤੋਂ ਇਲਾਵਾ ਨਵੋਦਿਆ ਵਿਦਿਆਲਿਆ ਸਮਿਤੀ, ਇਹਨਾਂ ਦੋਨਾਂ ਵਿਭਾਗ ਦੇ ਵਿੱਚ ਇਹ ਪੋਸਟਾਂ ਆਈਆਂ ਨੇ। ਟੀਚਿੰਗ ਅਤੇ ਨੋਨ ਟੀਚਿੰਗ ਪੋਸਟਾਂ ਨੇ ਜਿਹੜੀਆਂ ਉਹ ਆਈਆਂ ਨੇਗੀਆਂ ਆਪਣੀਆਂ ਕੇ ਵੀ ਐਸ ਅਤੇ ਨਵੋਦਿਆ ਵਿਦਿਆਲਿਆ ਦੇ ਵਿੱਚ। ਇਹ ਪੂਰਾ ਨੋਟੀਫਿਕੇਸ਼ਨ ਹੈ ਜਿਹੜਾ ਤੁਸੀਂ ਪੜ੍ਹ ਕੇ ਦੇਖ ਸਕਦੇ ਹੋ। ਤਾਂ ਮੈਂ ਤੁਹਾਨੂੰ ਲੈ ਕੇ ਚੱਲਦਾ, ਦੇਖੋ ਪਹਿਲੇ ਨੰਬਰ 'ਤੇ ਪ੍ਰਿੰਸੀਪਲ ਗਰੁੱਪ ਏ, ਇਸ ਤੋਂ ਬਾਅਦ Vice Principal in the K V S। ਤਾਂ ਇਹ ਪੋਸਟਾਂ ਨੇ ਜਿਹੜੀਆਂ, ਸਭ ਤੋਂ ਪਹਿਲਾਂ ਆਪਾਂ ਕੇ ਵੀ ਐਸ ਦੀ ਗੱਲ ਕਰੀਏ, ਕੇ ਵੀ ਐਸ ਦੇ ਵਿੱਚ ਜੋ ਪੋਸਟਾਂ ਆਈਆਂ ਨੇ ਇਹ ਤੁਸੀਂ ਦੇਖ ਸਕਦੇ ਹੋ: Hindi, English, physics, chemistry, mathematics, biology, history, geography, economics, commerce, computer science, biotechnology। ਦੇਖੋ ਪੋਸਟਾਂ ਦੀ ਗਿਣਤੀ ਦੇਖ ਸਕਦੇ ਹੋ, ਹਿੰਦੀ ਦੀਆਂ ਬਵੰਜਾ, ਇੰਗਲਿਸ਼ ਦੀਆਂ ਅਠਾਹਠ, ਫਿਜ਼ਿਕਸ ਦੀਆਂ ਉਣਾਨਵੇਂ ਅਤੇ ਕੈਮਿਸਟਰੀ ਦੀਆਂ ਚੁਰਾਸੀ, ਮੈਥਮੈਟਿਕਸ ਦੀਆਂ ਤੇਤੀ, ਬਾਇਓਲੋਜੀ ਦੀਆਂ ਤਰਵੰਜਾ। ਤਾਂ ਇਸ ਤਰੀਕੇ ਦੇ ਨਾਲ ਬਹੁਤ ਸਾਰੀਆਂ ਪੋਸਟਾਂ, ਟੋਟਲ ਛੇ ਸੌ ਪੰਦਰਾਂ ਪੋਸਟਾਂ ਜੋ ਕਿ ਕੇ ਵੀ ਐਸ ਦੇ ਵਿੱਚ ਆਈਆਂ ਨੇ। ਇਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਜੋ ਐਨ ਵੀ ਐਸ ਯਾਨੀ ਕਿ ਨਵੋਦਿਆ ਵਿਦਿਆਲਿਆ ਸਮਿਤੀ ਦੇ ਵਿੱਚ ਪੋਸਟਾਂ ਆਈਆਂ, ਹਿੰਦੀ ਦੇ ਵਿੱਚ ਤਰਵੰਜਾ, ਇੰਗਲਿਸ਼ 'ਚ ਬਾਹਠ, ਫਿਜ਼ਿਕਸ ਦੇ ਵਿੱਚ ਅਠੱਤਰ, ਕੈਮਿਸਟਰੀ ਦੇ ਵਿੱਚ ਪੰਜਾਹ, ਮੈਥਮੈਟਿਕਸ ਦੇ ਵਿੱਚ ਉਣਹੱਤਰ, ਬਾਇਓਲੋਜੀ ਦੇ ਵਿੱਚ ਛਿਆਹਠ, ਹਿਸਟਰੀ 'ਚ ਛਿਆਲੀ ਅਤੇ ਜੀਓਗ੍ਰਾਫੀ ਦੇ ਵਿੱਚ ਛਿਆਲੀ ਇਹ ਪੋਸਟਾਂ ਨੇ ਜਿਹੜੀਆਂ ਆਈਆਂ ਨੇ। ਇਕੋਨੋਮਿਕਸ ਦੇ ਵਿੱਚ ਜਿਹੜੀਆਂ ਨੇ ਦੋ, ਕਮਰਸ ਦੇ ਵਿੱਚ ਉੱਨੀ, ਕੰਪਿਊਟਰ ਸਾਇੰਸ ਦੇ ਵਿੱਚ ਛਪੰਜਾ ਅਤੇ ਫਿਜ਼ੀਕਲ ਐਜੂਕੇਸ਼ਨ ਦੇ ਵਿੱਚ ਸਤਾਈ, ਕੁੱਲ ਛੇ ਸੌ ਚੌਂਤੀ ਪੋਸਟਾਂ ਨੇ। ਹੁਣ ਆਪਾਂ ਚੱਲਦੇ ਹਾਂ ਤੁਹਾਨੂੰ ਲੈ ਕੇ ਪੀਜੀਟੀ ਵੱਲ। ਪੀਜੀਟੀ ਦੇ ਵਿੱਚ ਜੇ ਆਪਾਂ ਗੱਲ ਕਰੀਏ, ਅਸਾਮੀਜ਼, ਗਾਰੋ, ਤਾਮਿਲ, ਤੇਲਗੂ, ਉਰਦੂ, ਬੰਗਲਾ, ਮਨੀਪੁਰੀ, ਟੋਟਲ ਸੋਲਾਂ ਪੋਸਟਾਂ। ਜੇਕਰ ਤੁਹਾਡੀ ਇਸ ਦੇ ਵਿੱਚ ਜਿਹੜੀ ਤੁਹਾਡੀ ਮਾਸਟਰੀ ਹੈ, ਤੁਸੀਂ ਇਹ ਪੋਸਟਾਂ ਅਪਲਾਈ ਕਰ ਸਕਦੇ ਹੋ। ਇਸ ਤੋਂ ਬਾਅਦ ਹੁਣ ਆਪਾਂ ਚੱਲਦੇ ਹਾਂ ਟੀਜੀਟੀ ਦੇ ਵਿੱਚ। ਦੇਖੋ ਟੀਜੀਟੀ ਦੇ ਵਿੱਚ ਆਪਾਂ Hindi, English, Sanskrit, social study, social study ਦੇ ਨਾਲ ਰਿਲੇਟਡ ਇੱਕ ਸੌ ਚੌਂਤੀ ਪੋਸਟਾਂ ਨੇਗੀਆਂ ਜਿਹੜੀਆਂ ਇਸ ਦੇ ਵਿੱਚ ਦਿੱਤੀਆਂ ਗਈਆਂ ਨੇ। ਮੈਥਮੈਟਿਕਸ ਦੀਆਂ ਇੱਕ ਸੌ ਸੱਤਰ ਪੋਸਟਾਂ ਨੇ, ਸਾਇੰਸ ਦੀਆਂ ਚੁਹੱਤਰ ਨੇ, ਫਿਜ਼ੀਕਲ ਐਜੂਕੇਸ਼ਨ ਦੀਆਂ ਇਕਸਠ ਨੇ ਆਰਟ ਐਜੂਕੇਸ਼ਨ ਦੀਆਂ ਜੋ ਪਚਵੰਜਾ ਨੇ, ਵਰਕ ਐਕਸਪੀਰੀਅੰਸ ਇੱਕ ਸੌ ਤਿੰਨ ਤੇ ਸਪੈਸ਼ਲ ਐਜੂਕੇਟਰ ਜਿਹੜਾ ਹੈਗਾ ਦੋ ਸੌ ਦੋ ਪੋਸਟਾਂ ਆਈਆਂ। ਕੁੱਲ ਗਿਆਰਾਂ ਸੌ ਤਰਵੰਜਾ ਪੋਸਟਾਂ ਇਹ ਜਿਹੜੀਆਂ ਹੁਣ ਆਈਆਂ ਨੇ। ਲਾਇਬ੍ਰੇਰੀਅਨ ਜਿਹੜੀਆਂ ਨੇ ਕੇ ਵੀ ਐਸ ਦੇ ਵਿੱਚ ਇਕਾਹਠ ਪੋਸਟਾਂ ਜਿਹੜੀਆਂ ਉਹ ਆਈਆਂ ਨੇਗੀਆਂ, ਇਹ ਆਪਾਂ ਅਪਲਾਈ ਕਰ ਸਕਦੇ ਹਾਂ ਲਾਇਬ੍ਰੇਰੀਅਨ ਦੀਆਂ ਪੋਸਟਾਂ ਵੀ। ਇਸ ਤੋਂ ਇਲਾਵਾ ਟੀ ਜੀ ਟੀ ਐਨ ਵੀ ਐਸ ਜੋ ਕਿ ਟੀ ਜੀ ਟੀ ਲੈਵਲ ਦੀਆਂ ਨੇ, ਇੱਕ ਸੌ ਚਾਰ, ਇੱਕ ਸੌ ਪੰਦਰਾਂ। ਦੇਖੋ, ਸੋਸ਼ਲ ਸਟੱਡੀ ਦੀਆਂ ਛਿਆਹਠ ਪੋਸਟਾਂ ਨੇ ਇਸ ਦੇ ਵਿੱਚ ਵੀ, ਇੰਗਲਿਸ਼ ਦੀਆਂ ਇੱਕ ਸੌ ਪੰਦਰਾਂ ਨੇ, ਮੈਥਮੈਟਿਕਸ ਦੀਆਂ ਇੱਕ ਸੌ ਸੋਲਾਂ, ਸਾਇੰਸ ਦੀਆਂ ਛਿਆਸੀ, T G T English physical education ਦੀਆਂ ਬਵੰਜਾ, T G T physical education ਚੁਰੰਜਾ ਤੇ ਟੀ ਜੀ ਟੀ ਆਰਟ ਦੀਆਂ ਇਕਸਠ ਪੋਸਟਾਂ ਜਿਹੜੀਆਂ ਇਹਦੇ ਵਿੱਚ ਆਈਆਂ ਨੇ। ਕੰਪਿਊਟਰ ਸਾਇੰਸ ਦੀਆਂ ਦੋ ਸੌ ਸਤਾਹਠ, ਟੀ ਜੀ ਟੀ ਮਿਊਜ਼ਿਕ ਬਵੰਜਾ ਤੇ ਲਾਇਬ੍ਰੇਰੀ ਦੀਆਂ ਪਚਵੰਜਾ, ਸਪੈਸ਼ਲ ਐਜੂਕੇਟਰ ਦੀਆਂ ਜਿਹੜੀਆਂ ਦੋ ਪੋਸਟਾਂ ਆਈਆਂ ਨੇ। ਤਾਂ ਤੁਸੀਂ ਦੇਖ ਸਕਦੇ ਹੋ ਇਸ ਤਰੀਕੇ ਦੇ ਨਾਲ ਹੁਣ ਜਿਹੜੀਆਂ ਇਸ ਤੋਂ ਬਾਅਦ ਪੀ ਆਰ ਟੀ ਦੀਆਂ ਪੋਸਟਾਂ ਵੀ ਆਈਆਂ ਨੇਗੀਆਂ। ਸਾਰੀਆਂ ਪੋਸਟਾਂ ਜਿਹੜੀਆਂ ਟੀਚਿੰਗ ਤੇ ਨਾਨ ਟੀਚਿੰਗ ਇਸ ਦੇ ਵਿੱਚ ਦਿੱਤੀਆਂ ਗਈਆਂ ਨੇ। ਇਹ ਪੂਰਾ ਨੋਟੀਫਿਕੇਸ਼ਨ ਹੈ ਜਿਹੜਾ ਤੁਸੀਂ ਦੇਖ ਸਕਦੇ ਹੋ। Principal, vice principal, P G T, T G T, ਕੀ ਪ੍ਰੋਸੈਸ ਹੈ, ਕਿਸ ਤਰੀਕੇ ਨਾਲ ਤੁਹਾਡੀ ਸਿਲੈਕਸ਼ਨ ਹੋਊਗੀ, ਤੁਸੀਂ ਅਫੀਸ਼ੀਅਲ ਵੈਬਸਾਈਟ ਦੇ ਉੱਤੇ ਜਾ ਕੇ ਚੈੱਕ ਕਰ ਸਕਦੇ ਹੋ। ਤਾਂ ਇਹ ਜਾਣਕਾਰੀ ਮੈਂ ਤੁਹਾਨੂੰ ਦੇਣੀ ਸੀ।